Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਇੰਦਰੀਆਂ ਦੀ ਸਫਲਤਾ ਲਈ ਉਪਦੇਸ਼ ਬਖਸ਼ਦੇ ਹੋਏ ਪਾਵਨ ਅੰਗ 577 ਤੇ ਸਤਿਗੁਰੂ ਪਾਵਨ ਉਪਦੇਸ਼ ਬਖਸ਼ ਰਹੇ ਹਨ, ਸਿੱਖਿਆ ਦੇ ਰਹੇ ਹਨ। ਕਿਆ ਸੁਣੇਦੋ ਕੂੜ ਵੰਜਨ ਪਵਨ ਝੁਲਾਰਿਆ। ਹੇ ਜੀਵ, ਤੂੰ ਝੂਠੇ ਪਦਾਰਥਾਂ ਦੀ ਸਿਫਤ ਦੇ ਬਚਨਾਂ ਨੂੰ ਕੀ ਸੁਣਦਾ ਹੈ, ਕਿਉਂਕਿ ਸਾਰੇ ਪਦਾਰਥ ਤਾਂ ਹਵਾ ਦੇ ਝੁਲਾਰਿਆ ਬੁੱਲਿਆਂ ਵਾਂਗ ਚਲੇ ਜਾਣ ਵਾਲੇ ਹਨ। ਅਰਥਾਤ ਜਿਵੇਂ ਹਵਾ ਦੇ ਬੁੱਲੇ ਆਉਂਦੇ ਹਨ, ਉਹ ਪੱਤਿਆਂ ਨੂੰ ਖੜਕਾ ਕੇ ਚਲੇ ਜਾਂਦੇ ਆ, ਇਉਂ ਪੌਣ ਦੀ ਨਿਆਈਂ ਝੂਠੇ ਪਦਾਰਥਾਂ ਦੀ ਸਿਫਤ ਦੇ ਵਾਕ ਹਨ। ਇਹਨਾਂ ਦੇ ਬੁੱਲੇ ਨਾਲ ਭਾਵ ਸੰਸਾਰੀ ਜੀਵਾਂ ਨੂੰ ਉਤਸ਼ਾਹ ਆਉਂਦਾ ਹੈ ਤੇ ਵਿਸ਼ਿਆਂ ਦੀਆਂ ਗੱਲਾਂ ਸੁਣ ਸੁਣ ਕੇ ਪੱਤਿਆਂ ਵਾਂਗ ਝੂਲਣ ਖੜਕਣ ਲੱਗ ਜਾਂਦੇ ਹਨ, ਪਰ ਇਹ ਸਭ ਕੁਝ ਨਾਸ਼ ਹੋ ਜਾਵੇਗਾ। ਨਾਨਕ ਸੁਣੀਅਰ ਤੇ ਪਰਵਾਣ ਜੋ ਸੁਣੇਦੇ ਸੱਚ ਧਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਹੀ ਸੁਣੀਅਰ ਕੰਨ ਪ੍ਰਵਾਨ ਨੇਕ ਸਫਲੇ ਹਨ, ਜਿਹੜੇ ਸ਼ਰਧਾ ਤੇ ਵਿਸ਼ਵਾਸ ਦੇ ਸਹਿਤ ਹੋ ਕੇ ਸੱਚੇ ਧਣੀ ਮਾਲਕ waheguru ਜੀ ਦੇ ਜਸ ਨੂੰ ਸੁਣੇਦੇ ਸੁਣਦੇ ਹਨ। ਸ਼ੰਤ। ਸਤਿਗੁਰੂ ਸਾਹਿਬ ਜੀ ਅੱਗੇ ਹੋਰ ਕਿਰਪਾ ਕਰ ਰਹੇ ਹਨ। ਹਰੀ ਦੇ ਜਸ ਰੂਪੀ ਗੀਤ ਸੰਗੀਤ ਦੇ ਕਾਵਿ ਨੂੰ ਮਿਲਾ ਕੇ ਸ਼ੰਤ ਬਣਦੇ ਹਨ। ਤਿਨ ਘੋਲ ਘੁਮਾਈ ਜਿਨ ਪ੍ਰਭ ਸਰਵਣੀ ਸੁਣਿਆ RAM। ਹੇ ਭਾਈ, ਉਹਨਾਂ ਗੁਰਮੁਖ ਜਨਾਂ ਤੋਂ ਘੋਲ ਘੁਮਾਈ ਵਾਰਨੇ ਫੇਰਨੇ ਜਾਂਦਾ ਹਾਂ, ਜਿਨ੍ਹਾਂ ਨੇ ਆਪਣੇ ਸ਼ਰਧਾ ਤੇ ਵਿਸ਼ਵਾਸ ਰੂਪੀ ਸਰਵਣੀ ਕੰਨਾਂ ਨਾਲ ਪ੍ਰਭੂ ਪਰਮੇਸ਼ਰ waheguru ਜੀ ਦਾ ਜਸ ਸਰਵਣ ਕੀਤਾ ਹੈ। ਸੇ ਸਹਿਜ ਸੁਹੇਲੇ ਜਿਨ ਹਰ ਹਰ ਰਸਨਾ ਭਣਿਆ RAM। ਹੇ ਭਾਈ, ਉਹ ਪੁਰਖ ਸੁਭਾਵਕ ਹੀ ਸੁਹੇਲੇ ਸੁਖੀ ਹੋ ਗਏ ਹਨ, ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਆਪਣੀ ਰਸਨਾ ਜੀਭਾ ਦੁਆਰਾ ਉਚਾਰਨਾ ਕੀਤਾ ਭਾਵ ਜਪਿਆ ਹੈ। ਸੇ ਸਹਿਜ ਸੁਹੇਲੇ ਗੁਣਹਿ ਅਮੋਲੇ ਜਗਤ ਉਧਾਰਨ ਆਏ। ਉਹ ਸਹਿਜ ਸੁਭਾਵਕ ਹੀ ਸੁਖੀ ਤੇ ਅਮੋਲੇ ਅਮੋਲਕ ਗਿਆਨ ਆਦਿ ਗੁਣਾਂ ਵਾਲੇ ਹਨ। ਉਹ ਆਪ ਤਾਂ ਮੁਕਤ ਹਨ, ਸਾਰੇ ਜਗਤ ਸੰਸਾਰ ਨੂੰ ਉਧਾਰ ਪਾਰ ਲੰਘਾਉਣ ਵਾਸਤੇ ਆਏ ਹਨ। ਭੈ ਬੋਹਿਤ ਸਾਗਰ ਪ੍ਰਭ ਚਰਣਾ ਕੇਤੇ ਪਾਰ ਲਗਾਏ। ਭੈ ਖੌਫਤਾਈ ਵਾਲੇ ਸੰਸਾਰ ਰੂਪੀ ਸਮੁੰਦਰ ਤੋਂ ਪਾਰ ਕਰਨ ਲਈ ਪ੍ਰਭੂ ਪਰਮੇਸ਼ਰ ਦੇ ਨਾਮ ਰੂਪੀ ਚਰਨ ਬੋਹਿਤ ਜਹਾਜ਼ ਦੀ ਨਿਆਈ ਹਨ। ਉਹਨਾਂ ਗੁਰਮੁਖ ਜਨਾਂ ਨੇ ਕੇਤੇ ਕਿਤਨਿਆਂ ਨੂੰ ਹੀ ਇਹਨਾਂ ਚਰਨਾਂ ਦੀ ਓਟ ਦੇ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ ਹੈ। ਜਿਨ ਕਉ ਕਿਰਪਾ ਕਰੀ ਮੇਰੈ ਠਾਕੁਰ ਤਿਨ ਕਾ ਲੇਖਾ ਨ ਗਣਿਆ।
ਹਾਂ, ਜਿਨ੍ਹਾਂ ਤਾਈਂ ਮੇਰਾ ਸਾਡੇ ਠਾਕੁਰ ਸੁਆਮੀ waheguru ਜੀ ਨੇ ਆਪਣੀ ਕਿਰਪਾ ਮਿਹਰ ਦ੍ਰਿਸ਼ਟੀ ਧਾਰਨਾ ਕੀਤੀ ਹੈ, ਉਹਨਾਂ ਦਾ ਲੇਖਾ ਹਿਸਾਬ ਕਿਤਾਬ ਗਿਣਨਾ ਵਿਚਾਰਨਾ ਨਹੀਂ ਕੀਤਾ। ਕਹੋ ਨਾਨਕ ਤਿਸ ਘੋਲ ਘੁਮਾਈ, ਜਿਨ ਪ੍ਰਭ ਸਰਵਣੀ ਸੁਣਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਗੁਰਮੁਖ ਜਨਾਂ ਤੋਂ ਘੋਲ ਘੁਮਾਈ ਵਾਰਨੇ ਫੇਰਨੇ ਜਾਂਦੇ ਹਾਂ, ਜਿਨ੍ਹਾਂ ਨੇ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਪ੍ਰਭੂ waheguru ਜੀ ਦਾ ਜਸ ਸਰਵਣ ਕੀਤਾ ਹੈ। ਸ਼ਲੋਕ। ਲੋਇਣ ਲੋਈ ਡਿਠ ਪਿਆਸ ਨ ਬੁਝੈ ਮੂੰਹ ਘਣੀ। ਹੇ ਭਾਈ, ਮੈਂ ਆਪਣੀਆਂ ਲੋਇਣ ਅੱਖਾਂ ਦੇ ਨਾਲ ਸਾਰੀ ਲੁਕਾਈ ਭਾਵ ਸ੍ਰਿਸ਼ਟੀ ਨੂੰ ਅਨੰਤ ਰੰਗਾਂ ਦੀ ਵੇਖਦਾ ਹਾਂ, ਪਰ ਵੇਖਣ ਨਾਲ ਮੂੰਹ ਮੇਰੀ ਪਿਆਸ ਬੁਝੀ ਨਹੀਂ, ਸਗੋਂ ਹੋਰ ਘਣੇਰੀ ਜ਼ਿਆਦਾ ਵੱਧ ਗਈ ਹੈ। ਮੈਂ ਆਪਣੇ ਮਨ ਬੁੱਧ ਰੂਪੀ ਨੇਤਰਾਂ ਨਾਲ ਲੋਅ ਭਾਵ ਪ੍ਰਕਾਸ਼ ਰੂਪ ਪ੍ਰਭੂ ਨੂੰ ਡਿਠਿਆ ਹੈ, ਪਰ ਮੈਨੂੰ ਦਰਸ਼ਨਾਂ ਦੀ ਪਿਆਸ ਬੁਝੀ ਨਹੀਂ, ਸਗੋਂ ਹੋਰ ਜ਼ਿਆਦਾ ਲੱਗ ਗਈ ਹੈ। ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਡਸੰਦੋ ਮਾ ਪਿਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੇ ਤੋਂ ਭਾਵ ਉਹ ਅੱਖੜੀਆਂ ਬਿਆਨ ਹੋ ਰਹੀ ਹਨ, ਭਾਵ ਵਿਵੇਕ ਵਿਰਾਗ ਜਾਂ ਪਰੋਖ ਤੇ ਅਪਰੋਖ ਗਿਆਨ ਰੂਪੀ ਨੇਤਰ ਹਨ, ਜਿਨ੍ਹਾਂ ਨੇ ਮੇਰਾ ਪਿਰੀ ਪਿਆਰਾ ਡਸੰਦੋ ਦੇਖਿਆ ਹੈ। ਸ਼ੰਤ ਜਿਨੀ ਹਰ ਪ੍ਰਭ ਡਿਠਾ, ਤਿਨ ਕੁਰਬਾਣੇ RAM। RAM ਤੋਂ ਭਾਵ ਇੱਥੇ ਹੇ ਭਾਈ, ਜਿਨ੍ਹਾਂ ਨੇ ਮਨ ਬੁੱਧ ਵਿਵੇਕ ਵੈਰਾਗ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਹਰੇ ਭਰੇ ਕਰਨ ਵਾਲੇ ਪ੍ਰਭੂ waheguru ਪਰਮੇਸ਼ਰ ਪਿਆਰੇ ਨੂੰ ਦੇਖਿਆ ਹੈ, ਡਿੱਠਾ ਹੈ, ਦਰਸ਼ਨ ਕੀਤਾ ਹੈ, ਅਸੀਂ ਉਹਨਾਂ ਤੋਂ ਮਨ ਬਾਣੀ ਸਰੀਰ ਕਰਕੇ ਕੁਰਬਾਣੇ ਬਲਿਹਾਰੇ ਜਾਂਦੇ ਹਾਂ। ਸੇ ਸਾਚੀ ਦਰਗਹਿ ਭਾਣੇ RAM। RAM ਤੋਂ ਭਾਵ ਹੇ ਭਾਈ, ਸੇ ਤੋਂ ਭਾਵ ਉਹ ਸਾਧ ਸੰਗਤ ਸੱਚਖੰਡ ਰੂਪੀ ਸੱਚੀ ਨਿਆਂ ਸਭਾ ਵਿੱਚ ਭਾਉਂਦੇ ਹਨ। ਦਰਗਹਿ ਦਰ ਅੰਦਰ ਜੋ ਤੁਰੀਆ ਪਦ ਰੂਪੀ ਸੱਚੀ ਗਹਿ ਜਗ੍ਹਾ ਹੈ, ਉਸ ਵਿੱਚ ਪਾ ਗਏ ਹਨ। ਠਾਕੁਰ ਮਾਨੇ ਸੇ ਪਰਧਾਨੇ, ਹਰ ਸੇਤੀ ਰੰਗ ਰਾਤੇ। ਜਿਹੜੇ ਠਾਕੁਰ ਸੁਆਮੀ waheguru ਨੇ ਆਪਣੇ ਮਾਨੇ ਮੰਨ ਲਏ ਹਨ, ਜੋ ਠਾਕੁਰ ਨੂੰ ਆਪਣਾ ਆਸਰਾ ਮੰਨਦੇ ਹਨ, ਉਹ ਵਿਕਾਰਾਂ ਨੂੰ ਰੋਕ ਕੇ ਪ੍ਰਧਾਨੇ ਮੁਖੀ ਹੋਏ ਹਨ ਅਤੇ ਹਰੀ ਦੇ ਰੰਗ ਪ੍ਰੇਮ ਸੇਤੀ ਹੁੰਦਾ ਨਾਲ ਰੰਗੇ ਰਹਿੰਦੇ ਹਨ। ਹਰ ਰਸਹਿ ਅਘਾਏ ਸਹਿਜ ਸਮਾਏ, ਘਟ ਘਟ ਰਮਈਆ ਜਾਤੇ।
ਜੋ ਹਰੀ ਦੇ ਰਸੈ ਪ੍ਰੇਮ ਵਿੱਚ ਅਘਾਏ ਰੱਜੇ ਹੋਏ ਆ, ਉਹ ਸ਼ਾਂਤੀ ਸਰੂਪ ਵਿੱਚ ਸਮਾਏ ਅਭੇਦ ਹੋਏ ਹਨ। ਉਹਨਾਂ ਨੇ ਘਟ ਘਟਾਂ ਘਟਾਂ ਚਾਰੇ ਖਾਣੀਆਂ ਦੇ ਘਟਾਂ ਵਿੱਚ ਰਮਈਆ ਰਮਿਆ ਹੋਇਆ ਪਰਮੇਸ਼ਰ ਜਾਣਿਆ ਹੈ। ਸੇਈ ਸੱਜਣ ਸੰਤ ਸੇ ਸੁਖੀਏ ਠਾਕੁਰ ਆਪਣੇ ਭਾਣੇ। ਉਹੀ ਸਤ ਸੰਤੋਖ ਆਦਿ ਗੁਣਾਂ ਵਾਲੇ ਸੱਜਣ ਸ੍ਰੇਸ਼ਟ ਮਿੱਤਰ ਹਨ। ਉਹੀ ਸਾਸ ਗਰਾਸ ਨਾਮ ਧਿਆਉਣ ਵਾਲੇ ਸ਼ਾਂਤ ਚਿੱਤ ਮਹਾਤਮਾ ਹਨ। ਉਹੀ ਆਤਮਾ ਆਨੰਦ ਕਰਕੇ ਸੁਖੀਏ ਸੁਖੀ ਹਨ, ਜੋ ਆਪਣੇ ਠਾਕੁਰ ਸੁਆਮੀ ਨੂੰ ਭਾਣੇ ਭਾਉਂਦੇ ਹਨ, ਚੰਗੇ ਲੱਗਦੇ ਹਨ। ਕਹੋ ਨਾਨਕ ਜਿਨ ਹਰ ਪ੍ਰਭ ਡਿਠਾ ਤਿਨ ਕੈ ਸਤਿਗੁਰ ਬਾਣੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਪ੍ਰਭ ਪਰਮੇਸ਼ਰ ਨੂੰ ਡਿੱਠਾ ਵੇਖਿਆ ਹੈ, ਅਸੀਂ ਉਹਨਾਂ ਦੇ ਉੱਪਰੋਂ ਸਦਾ ਹੀ ਹਮੇਸ਼ਾ ਹੀ ਕੁਰਬਾਨੇ ਬਲਿਹਾਰੇ ਜਾਂਦੇ ਹਾਂ। ਸ਼ਲੋਕ। ਦੇਹ ਅੰਧਾਰੀ ਅੰਧ ਸੁੰਞੀ ਨਾਮ ਵਿਹੂਣੀਆ। ਮਨਮੁਖ ਅਗਿਆਨੀ ਜੀਵਾਂ ਦੀ ਦੇਹੀ ਅਗਿਆਨ ਕਰਕੇ ਅੰਨ੍ਹੀ ਹੈ ਤੇ ਨਾਮ ਤੋਂ ਵਿਹੂਣੀਆਂ ਸੱਖਣੀ ਹੋਣ ਕਰਕੇ ਸੁੰਞੀ ਹੁੰਦਾ ਖਾਲੀ ਹੈ। ਨਾਨਕ ਸਫਲ ਜਨਮ ਜੈ ਘਟ ਵੁਠਾ ਸਚ ਧਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਦਾ ਮਨੁੱਖਾ ਜਨਮ ਸਫਲਾ ਹੈ, ਮੁਕਤ ਰੂਪੀ ਫਲ ਦੇ ਸਹਿਤ ਹੈ, ਜਿਨ੍ਹਾਂ ਦੇ ਘਟ ਹਿਰਦੇ ਵਿੱਚ ਸੱਚਾ ਧਣੀ ਮਾਲਕ waheguru ਵਸ ਗਿਆ ਹੈ। ਸ਼ੰਤ ਤਿਨ ਖੰਨੀਐ ਵੰਜਾ ਜਿਨ ਮੇਰਾ ਹਰ ਪ੍ਰਭ ਡੀਠਾ RAM। RAM ਤੋਂ ਭਾਵ ਕਹੀਏ, ਹੇ ਭਾਈ, ਮੈਂ ਤਿਨ ਉਹਨਾਂ ਗੁਰਮੁਖਾਂ ਤੋਂ ਖੰਨੀਐ ਟੋਟੇ ਟੋਟੇ ਹੋ ਕੇ ਕੁਰਬਾਨ ਹੋ ਵੰਝਾਂ ਹੁੰਦਾ ਜਾਵਾਂ, ਜਿਨ੍ਹਾਂ ਨੇ ਮੇਰਾ ਹਰੇ ਭਰੇ ਕਰਨ ਵਾਲਾ ਪ੍ਰਭੂ ਪਰਮੇਸ਼ਰ ਦੇਖਿਆ ਭਾਵ ਦਰਸ਼ਨ ਕੀਤਾ ਹੈ। ਜਨ ਚਾਖ ਅਘਾਣੇ ਹਰ ਹਰ ਅੰਮ੍ਰਿਤ ਮੀਠਾ RAM। RAM ਤੋਂ ਭਾਵ ਹੇ ਭਾਈ, ਜੋ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਅੰਮ੍ਰਿਤ ਨਾਲੋਂ ਵੀ ਮਿੱਠਾ ਨਾਮ ਹੈ, ਉਸ ਨੂੰ ਗੁਰਮੁਖ ਜਨ ਚੱਖ ਭਾਵ ਜਪ ਕੇ ਆਤਮ ਤ੍ਰਿਪਤੀ ਕਰਕੇ ਰੱਜ ਗਏ ਹਨ। ਹਰ ਮਨਹਿ ਮੀਠਾ ਪ੍ਰਭੂ ਤੂਠਾ ਅਮਿਓ ਬੂਠਾ ਸੁਖ ਭਏ। ਜਿਨ੍ਹਾਂ ਉੱਪਰ ਪ੍ਰਭੂ ਪਰਮੇਸ਼ਰ ਆਪ ਤੂਠਾ ਪ੍ਰਸੰਨ ਹੋਇਆ ਹੈ, ਉਹਨਾਂ ਨੂੰ ਮਨਹਿ ਮਨ ਵਿੱਚ ਹਰੀ ਦਾ ਨਾਮ ਮਿੱਠਾ ਪਿਆਰਾ ਲੱਗਿਆ ਹੈ। ਉਹਨਾਂ ਅੰਦਰ ਅਮਿਓ ਅੰਮ੍ਰਿਤ ਨਾਮ ਵਸ ਗਿਆ ਹੈ ਅਤੇ ਉਹੀ ਸੁੱਖ ਦੇ ਸਹਿਤ ਹੋਏ ਹਨ। ਦੁਖ ਨਾਸ ਭਰਮ ਬਿਨਾਸ ਤਨ ਤੇ ਜਪ ਜਗਦੀਸ਼ ਈਸਹਿ ਜੈ ਜੈ।
ਜੋ ਜਗਤ ਦੇ ਈਸ਼ਰ ਬ੍ਰਹਮਾ ਆਦਿਕਾਂ ਦਾ ਵੀ ਈਸ਼ਰ ਮਾਲਕ ਹੈ, ਜਿਸ ਦੀ ਸਾਰੇ ਜੈ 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 ਜੈਕਾਰ ਹੋ ਰਹੀ ਹੈ, ਉਸ ਨੂੰ ਜਪਣ ਨਾਲ ਜੰਮਣ ਮਰਨ ਦਾ ਦੁੱਖ ਨਾਸ ਖਤਮ ਹੋ ਜਾਂਦਾ ਅਤੇ ਤਨ ਸਰੀਰ ਅੰਤঃਕਰਨ ਤੋਂ ਪੰਜ ਪ੍ਰਕਾਰ ਦਾ ਭਰਮ ਵੀ ਨਾਸ਼ ਹੋ ਜਾਂਦਾ। ਮੋਹ ਰਹਿਤ ਵਿਕਾਰ ਥਾਕੇ ਪੰਚ ਤੇ ਸੰਗ ਟੂਟਾ। ਉਹ ਮੋਹ ਅਗਿਆਨ ਤੋਂ ਰਹਿਤ ਬਿਨਾਂ ਹੋ ਗਏ ਹਨ ਤੇ ਕਾਮਾਦਿਕ ਵਿਕਾਰ ਵੀ ਥੱਕ ਗਏ ਹਨ ਅਤੇ ਉਹਨਾਂ ਦਾ ਪੰਜ ਵਿਸ਼ਿਆਂ ਸ਼ਬਦ ਸਪਰਸ਼ ਰੂਪ ਰਸ ਗੰਧ ਤੋਂ ਵੀ ਸੰਗ ਸਾਥ ਟੁੱਟ ਗਿਆ ਹੈ। ਕਹੁ ਨਾਨਕ ਤਿਨ ਖੰਨੀਐ ਵੰਜਾ ਜਿਨ ਘਟ ਮੇਰਾ ਹਰ ਪ੍ਰਭ ਵੂਠਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਤੋਂ ਖੰਨੀਐ ਟੁਕੜੇ ਟੁਕੜੇ ਹੋ ਕੇ ਕੁਰਬਾਨ ਹੋ ਜਾਵਾਂ, ਜਿਨ੍ਹਾਂ ਦੇ ਘਟ ਹਿਰਦੇ ਵਿੱਚ ਹਰੇ ਭਰੇ ਕਰਨ ਵਾਲਾ ਪ੍ਰਭੂ ਵੁੱਠਾ ਵਸਿਆ ਹੈ। ਸ਼ਲੋਕ। ਜੋ ਲੋੜੀਦੇ RAM ਸੇਵਕ ਸੇਈ ਕਾਂਢਿਆ। ਜਿਹੜੇ ਪੁਰਸ਼ RAM ਪਰਮੇਸ਼ਰ ਨੂੰ ਲੋੜੀਂਦੇ ਚਾਹੁੰਦੇ ਹਨ, ਜਿਨ੍ਹਾਂ ਨੂੰ RAM ਆਪ ਚਾਹੁੰਦਾ ਹੈ, ਉਹੀ RAM ਦੇ ਸੇਵਕ ਸੇਵਾ ਕਰਨ ਵਾਲੇ ਦਾਸ ਕਾਂਢਿਆ ਕਹੀਦੇ ਹਨ। ਉਹਨਾਂ ਸੇਵਕਾਂ ਨੂੰ ਸੰਸਾਰਕ ਦੁੱਖ ਤੋਂ ਕਾਂਢਿਆ ਕੱਢਣਾ ਕੀਤਾ ਹੈ। ਨਾਨਕ ਜਾਣੇ ਸਤ ਸਾਈ ਸੰਤ ਨ ਬਾਹਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਸੱਚ ਨਿਸ਼ਚੈ ਕਰਕੇ ਜਾਣਨਾ ਕਰੇ ਕਿ ਸਾਈਂ ਮਾਲਕ waheguru ਸ਼ਾਂਤ ਚਿੱਤ ਮਹਾਤਮਾ ਜਨਾਂ ਤੋਂ ਬਾਹਰਾ ਵੱਖਰਾ ਨਹੀਂ ਹੈ, ਭਾਵ ਉਹਨਾਂ ਦੇ ਹਿਰਦਿਆਂ ਵਿੱਚ ਪ੍ਰਤੱਖ ਹੋ ਕੇ ਵਸਦਾ ਹੈ। ਇੱਕ ਵਾਰ ਭਗਤ ਪੀਪਾ ਜੀ ਨੇ ਭਗਤ ਰਾਮਾਨੰਦ ਜੀ ਪਾਸ ਜਾ ਕੇ ਪ੍ਰਸ਼ਨ ਕੀਤਾ ਕਿ ਹੇ ਮਹਾਰਾਜ, ਪਰਮੇਸ਼ਰ ਆਪਣੇ ਸੰਤਾਂ ਭਗਤਾਂ ਦੇ ਕਿੱਥੇ ਕਿੱਥੇ ਵਸਦਾ? ਤਦ ਰਾਮਾਨੰਦ ਜੀ ਨੇ ਉੱਤਰ ਵਿੱਚ ਕਿਹਾ ਕਿ ਪਰਮੇਸ਼ਰ ਸੰਤ ਜਨਾਂ ਦੇ ਨੇਤਰਾਂ ਵਿੱਚ ਵਸਦਾ ਹੈ, ਕਿਉਂਕਿ ਉਹ ਨੇਤਰਾਂ ਕਰਕੇ ਪਰਮੇਸ਼ਰ ਦੇ ਹੀ ਦਰਸ਼ਨ ਕਰਦੇ ਆ। ਫਿਰ ਉਹਨਾਂ ਦੇ ਚਰਨਾਂ ਵਿੱਚ ਵੀ ਨਿਵਾਸ ਰੱਖਦਾ ਹੈ, ਤਾਂਹੀਓ ਹੀ ਸੰਤ ਜਨ ਸਭਨਾਂ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦੇ ਆ ਤੇ ਉਹਨਾਂ ਦੇ ਚਰਨੀ ਲੱਗ ਕੇ ਜੀਵਾਂ ਦਾ ਉਧਾਰ ਹੁੰਦਾ ਹੈ। ਸੰਤ ਜਨਾਂ ਦੇ ਹੱਥਾਂ ਵਿੱਚ ਵੀ ਪਰਮੇਸ਼ਰ ਦਾ ਵਾਸਾ ਹੁੰਦਾ, ਜਿਸ ਕਰਕੇ ਅਸੀਂ ਮਹਾਤਮਾ ਜਨਾਂ ਨੂੰ ਕਹਿੰਦੇ ਹਾਂ ਕਿ ਸਾਡੇ ਸਿਰ 'ਤੇ ਹੱਥ ਰੱਖ ਦੇਵੋ, ਫਿਰ ਉਹਨਾਂ ਦੀ ਰਸਨਾ ਉੱਪਰ ਵੀ ਵਸਦਾ। ਇਸ ਕਰਕੇ ਉਹ ਹਰ ਵਕਤ ਹਰੀ ਦੇ ਗੁਣ ਗਾਉਂਦੇ ਰਹਿੰਦੇ ਆ। ਫਿਰ ਸੰਤਾਂ ਦੇ ਹਿਰਦੇ ਵਿੱਚ ਵੀ ਪਰਮੇਸ਼ਰ ਆਪ ਵਸਦਾ ਹੈ ਤੇ ਉਹ ਵੱਡਭਾਗੀ ਅਚੁੱਤ ਸਰੂਪ ਨੂੰ ਬੁੱਝਦੇ ਹਨ। ਇਉਂ ਭਗਤ ਰਾਮਾਨੰਦ ਜੀ ਨੇ ਭਗਤ ਪੀਪਾ ਜੀ ਨੂੰ ਇਹ ਪਹਿਲਾ ਉਪਦੇਸ਼ ਦਿੱਤਾ ਸੀ। ਅਰਥਾਤ ਪਰਮੇਸ਼ਰ ਆਪਣੇ ਭਗਤਾਂ ਤੋਂ ਬਾਹਰ ਨਹੀਂ ਆ, ਹਰ ਸਮੇਂ ਉਹਨਾਂ ਦੇ ਅੰਗ ਸੰਗ ਵਸਿਆ ਰਹਿੰਦਾ ਹੈ। ਸ਼ੰਤ ਮਿਲ ਜਲ ਜਲਹਿ ਖਟਾਨਾ RAM।
ਹੇ ਭਾਈ, ਜਿਵੇਂ ਜਲ ਪਾਣੀ ਜਲੈ ਪਾਣੀ ਵਿੱਚ ਮਿਲ ਕਰਕੇ ਖਟਾਨਾ ਅਭੇਦ ਇੱਕ ਰੂਪ ਹੋ ਜਾਂਦਾ ਹੈ, ਇਉਂ ਸੰਤ ਜਨ waheguru ਵਿੱਚ ਅਭੇਦ ਹੋ ਕੇ ਇੱਕੋ ਹੀ ਰੂਪ ਹੋ ਜਾਂਦੇ ਹਨ। ਜਿਵੇਂ ਕਿਸੇ ਘੜੇ ਦਾ ਪਾਣੀ ਨਦੀ ਵਿੱਚ ਪਾ ਦਈਏ ਤਾਂ ਘੜੇ ਦਾ ਪਾਣੀ ਨਦੀ ਦਾ ਰੂਪ ਹੀ ਹੋ ਜਾਂਦਾ ਹੈ। ਸੰਗ ਜੋਤੀ ਜੋਤ ਮਿਲਾਨਾ RAM। RAM ਤੋਂ ਭਾਵ ਕਹੀਏ ਹੇ ਭਾਈ, ਜੋਤੀ ਪ੍ਰਕਾਸ਼ ਰੂਪ ਅਦਵੈਤ ਆਨੰਦ ਰੂਪ ਜੋ ਸਭਨਾਂ ਵਿੱਚ ਇੱਕ ਰਸ ਹੈ, ਉਸ ਜੋਤੀ ਸਰੂਪ ਦੇ ਸੰਗ ਨਾਲ ਸੰਤ ਜਨਾਂ ਦੀ ਪਰਤਕ ਜੋਤ ਦਾ ਮਿਲਾਨਾ ਸਮਾਉਣਾ ਹੋਇਆ ਹੈ। ਸਮਾਇ ਪੂਰਨ ਪੁਰਖ ਕਰਤੇ ਆਪ ਆਪਹਿ ਜਾਣੀਐ। ਉਹ ਪੂਰਨ ਵਿਆਪਕ ਪੁਰਖ ਪੁਰਖਾਰਥ ਦੇਣ ਵਾਲੇ, ਪੁਰਖ ਪੂਨਾਮੀ ਨਰਕਾਂ ਆਦਿ ਤੋਂ ਰੱਖ ਰੱਖਿਆ ਕਰਨ ਵਾਲੇ ਕਰਤੇ ਰਚਨਹਾਰ ਪ੍ਰਭੂ ਵਿੱਚ ਸਮਾ ਗਏ ਹਨ ਅਤੇ ਆਪਣੇ ਤੁੰਪਾਦੀ ਲੱਖ ਅਰਥ ਦੁਆਰਾ ਆਪ ਤਤਪਾਦੇ ਲੱਖ ਅਰਥ ਰੂਪ ਕਰਕੇ ਪਰਮਾਤਮਾ ਰੂਪ ਨੂੰ ਆਪਣਾ ਆਪ ਰੂਪ ਕਰਕੇ ਜਾਣਦੇ ਹਨ। ਤਹ ਸੁਨ ਸਹਿਜ ਸਮਾਧ ਲਾਗੀ ਏਕ ਏਕ ਵਖਾਣੀਐ। ਤਦੋਂ ਉੱਥੇ ਸੁਨ ਅਫੁਰ ਅਵਸਥਾ ਵਿੱਚ ਚਿੱਤ ਸ਼ਾਂਤ ਹੋ ਜਾਂਦਾ ਹੈ ਤੇ ਸੁਤੇ ਸਿੱਧ ਹੀ waheguru ਦੇ ਸਰੂਪ ਵਿੱਚ ਅਡੋਲ ਸਮਾਧੀ ਲੱਗ ਜਾਂਦੀ ਹੈ ਅਤੇ ਕੇਵਲ ਇੱਕ ਇੱਕੋ ਇੱਕ ਬ੍ਰਹਮ ਹੀ ਵਖਾਣੀਐ ਕਥਨ ਕਰੀਦਾ ਹੈ। ਇੱਕੋ ਆਪ ਹੀ ਜੀਵ ਰੂਪ ਹੈ, ਇੱਕੋ ਆਪ ਹੀ ਈਸ਼ਰ ਰੂਪ ਹੈ, ਇੱਕੋ ਹੀ ਨਿਰਗੁਣ ਸਰੂਪ, ਇੱਕੋ ਆਪ ਹੀ ਸਰਗੁਣ ਸਰੂਪ ਕਰਕੇ ਕਥਨ ਕਰੀਦਾ ਹੈ। ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ। ਆਪ ਹੀ ਅਗਿਆਨੀਆਂ ਨੂੰ ਗੁਪਤ ਛਿਪਿਆ ਹੋਇਆ ਹੈ, ਆਪ ਹੀ ਬ੍ਰਹਮ ਗਿਆਨੀਆਂ ਨੂੰ ਮੁਕਤ ਕਰਨ ਵਾਲਾ ਹੈ, ਆਪ ਹੀ ਗੁਪਤ ਭਾਵ ਨਿਰਗੁਣ ਸਰੂਪ ਹੈ, ਆਪ ਹੀ ਮੁਕਤਾ ਬੰਧਨਾਂ ਤੋਂ ਰਹਿਤ ਸਰਗੁਣ ਸਰੂਪ ਵੀ ਹੈ, ਆਪ ਹੀ ਆਪਣੇ ਸਰੂਪ ਨੂੰ ਕਥਨ ਕਰਦਾ ਹੈ। ਸਤਿਗੁਰਾਂ ਨੇ Sikh ਦੇ ਤਾਈਂ ਬ੍ਰਹਮ ਦਾ ਆਪਣਾ ਆਪ ਰੂਪ ਕਥਨ ਕੀਤਾ ਹੈ। ਨਾਨਕ ਭ੍ਰਮ ਭੈ ਗੁਣ ਬਿਨਾਸੇ ਮਿਲ ਜਲ ਜਲਹਿ ਖਟਾਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਸੰਤ ਜਨਾਂ ਦੇ ਅੰਦਰੋਂ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਭੈ ਡਰ, ਤਿੰਨੇ ਗੁਣ ਨਾਸ਼ ਹੋ ਗਏ ਹਨ। ਇਹ ਉਹਨਾਂ ਨੇ ਜੋ ਅੰਤঃਕਰਨ ਦੀ ਉਪਾਧੀ ਕਰਕੇ ਆਪਣੇ ਆਪ ਨੂੰ ਜੀਵ ਰੂਪੀ ਜਲ ਮੰਨਿਆ ਸੀ, ਉਹ ਤਤਪਦ ਦੇ ਲੱਖ ਅਰਥ ਰੂਪੀ ਪਾਣੀ ਵਿੱਚ ਮਿਲ ਕੇ ਬ੍ਰਹਮ ਰੂਪੀ ਸਮੁੰਦਰ ਵਿੱਚ ਖਟਾਨਾ ਅਭੇਦ ਹੋ ਗਏ ਹਨ। ਵਡਹੰਸ ਮਹੱਲਾ ਪੰਜਵਾ। ਗੁਰਸਿੱਖਾਂ ਨੇ ਸਤਿਗੁਰਾਂ ਪਾਸ ਪ੍ਰਸ਼ਨ ਕੀਤਾ ਕਿ ਮਹਾਰਾਜ, ਇਸ ਮਾਨਸੀ ਸ੍ਰਿਸ਼ਟੀ ਦਾ ਕਾਰਨ ਕਿਸੇ ਨੇ ਅਗਿਆਨ ਮੰਨਿਆ ਹੈ, ਕਿਸੇ ਨੇ ਸਵੰਭਮ ਦੇ ਸਰੂਪ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਕਾਲ ਕਰਮ ਪਰਮਾਣੂ ਤੇ ਕਿਸੇ ਨੇ ਬਾਬਾ ਆਦਮ ਤੇ ਅੰਮਾ ਹਵਾ ਨੂੰ ਕਾਰਨ ਮੰਨਿਆ ਹੈ, ਪਰ ਤੁਸੀਂ ਦੱਸੋ ਕਿ ਅਸਲ ਵਿੱਚ ਇਸ ਸ੍ਰਿਸ਼ਟੀ ਦਾ ਕਾਰਨ ਕੀ ਹੈ? ਗੁਰੂ ਪਾਤਸ਼ਾਹ ਜੀ ਉੱਤਰ ਦਿੰਦੇ ਹਨ, ਪ੍ਰਭ ਕਰਨ ਕਾਰਨ ਸਮਰੱਥਾ RAM, ਰਖ ਜਗਤ ਸਗਲ ਦੇ ਹੱਥਾ RAM। RAM ਰਮਿਆ ਹੈ ਪ੍ਰਭ ਪਰਮੇਸ਼ਰ ਹੀ ਸਾਰੇ ਕਾਰਜ ਭਾਵ ਜਗਤ ਦਾ ਕਾਰਨ ਹੇਤ ਮੂਲ ਹੈ ਅਤੇ ਸਰਬ ਸਮਰੱਥਾ ਸ਼ਕਤੀਵਾਨ ਹੈ, ਜੋ RAM ਪਰਮੇਸ਼ਰ ਸਾਰੇ ਜਗਤ ਸੰਸਾਰ ਨੂੰ ਆਪਣਾ ਕਿਰਪਾ ਰੂਪੀ ਹੱਥ ਦੇ ਕੇ ਰੱਖਣਾ ਕਰਦਾ ਹੈ। ਸਮਰੱਥ ਸਰਣਾ ਜੋਗ ਸੁਆਮੀ, ਕਿਰਪਾ ਨਿਧ ਸੁਖ ਦਾਤਾ। ਹੇ ਸੁਆਮੀ ਮਾਲਕ ਪ੍ਰਭੂ, ਤੂੰ ਸ਼ਕਤੀਵਾਨ ਸਰਣਾ ਸ਼ਰਨ ਆਇਆਂ ਨੂੰ ਰੱਖਣ ਦੇ ਯੋਗ ਲਾਇਕ ਹੈ ਅਤੇ ਕਿਰਪਾ ਮਿਹਰ ਦਾ ਨਿਧ ਸਮੁੰਦਰ ਖਜ਼ਾਨਾ ਤੇ ਸੁਖਦਾਤਾ ਸੁੱਖਾਂ ਦੇ ਦੇਣ ਵਾਲਾ ਹੈ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਹਉ ਮੈਂ ਤੇਰੇ ਉਹਨਾਂ ਦਾਸ ਸੇਵਕਾਂ ਤੋਂ ਕੁਰਬਾਨੀ ਬਲਿਹਾਰ ਜਾਂਦਾ ਹਾਂ ਜਿਨ੍ਹਾਂ ਨੇ ਇੱਕ ਤੈਨੂੰ ਅਦਵੈਤ ਰੂਪ ਕਰਕੇ ਪਛਾਣ ਲਿਆ ਹੈ। ਵਰਨ ਚਿਹਨ ਨ ਜਾਇ ਲਖਿਆ ਕਥਨ ਤੇ ਅਕਥਾ। ਹੇ ਮਹਾਰਾਜ ਜੀ, ਤੇਰਾ ਵਰਨ ਰੰਗ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਆਦਿ ਵਰਨ ਤੇ ਕੰਠੀ ਮਾਲਾ ਰੁਦਰਾਖ ਮਾਲਾ ਆਦਿ ਚਿੰਨ੍ਹ ਲਖਿਆ ਜਾਣਿਆ ਨਹੀਂ ਜਾਂਦਾ। ਵਰਨ ਅੱਖਰਾਂ ਕਰਕੇ ਕੋਈ ਵੀ ਚਿਹਨ ਨਿਸ਼ਾਨ ਦੱਸਿਆ ਨਹੀਂ ਜਾਂਦਾ ਅਤੇ ਸ਼ਕਤੀ ਬਿਰਤੀ ਕਰਕੇ ਕਥਨ ਬਿਆਨ ਕਰਨ ਤੋਂ ਵੀ ਰਹਿਤ ਅਕਥਾ ਅਕਥ ਸਰੂਪ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨ ਸਕਤ ਕੇ। ਬਿਨਵੰਤ ਨਾਨਕ ਸੁਣੋ ਬਿਨਤੀ, ਪ੍ਰਭ ਕਰਨ ਕਾਰਨ ਸਮਰੱਥਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਬੇਨਤੀ ਪੂਰਵਕ ਕਥਨ ਕਰਦੇ, ਹੇ ਮਹਾਰਾਜ, ਸਾਡੀ ਬੇਨਤੀ ਅਰਜ ਸੁਣਨਾ ਕਰੋ। ਤੁਸੀਂ ਸਾਰੇ ਕਾਰਜ ਭਾਵ ਜਗਤ ਦਾ ਕਾਰਨ ਮੂਲ ਰੂਪ ਹੋ, ਸਾਰਿਆਂ ਦੇ ਮਾਲਕ ਤੇ ਸਮਰੱਥਾ ਸਰਬ ਸ਼ਕਤੀਵਾਨ ਹੋ। ਏਹ ਜੀਅ ਤੇਰੇ ਤੂੰ ਕਰਤਾ RAM, ਪ੍ਰਭ ਦੂਖ ਦਰਦ ਭ੍ਰਮ ਹਰ ਰਹਿਤਾ RAM। ਪ੍ਰਭ ਦੂਖ ਦਰਦ ਭ੍ਰਮ ਰਹਿਤਾ RAM। ਹੇ RAM ਪਰਮੇਸ਼ਰ, ਇਹ ਸਾਰੇ ਜੀਵ ਜੰਤ ਤੇਰੇ ਪੈਦਾ ਕੀਤੇ ਹੋਏ ਆ ਤੇ ਤੂੰ ਆਪ ਹੀ ਸਾਰੇ ਸੰਸਾਰ ਨੂੰ ਕਰਨ ਵਾਲਾ ਹੈ। ਹੇ ਰਮੇ ਹੋਏ ਪ੍ਰਭੂ ਪਰਮੇਸ਼ਰ, ਤੂੰ ਸਾਰੇ ਦੁੱਖਾਂ ਦਰਦ ਪੀੜਾਂ ਤੇ ਭਰਮ ਤੋਂ ਰਹਿਤ ਕਰਨ ਵਾਲਾ ਹੈ। ਆਪ ਰਹਿਤ ਹੈ, ਹੋਰਨਾਂ ਨੂੰ ਰਹਿਤ ਕਰ ਦਿੰਦਾ ਹੈ। ਭਰਮ ਦੂਖ ਦਰਦ ਨਿਵਾਰ ਖਿਨ ਮਹਿ ਰਖ ਲੇਹੁ ਦੀਨ ਦਇਆਲਾ। ਹੇ ਦੀਨ ਗਰੀਬਾਂ ਤੇ ਦਇਆਲਾ ਦਿਆਲਤਾ ਕਰਨ ਵਾਲੇ ਪ੍ਰਭੂ, ਦਾਸਾਂ ਨੂੰ ਆਪਣੀ ਸ਼ਰਨ ਵਿੱਚ ਰੱਖ ਲਵੋ ਅਤੇ ਸਰੂਪ ਦੇ ਭਰਮ, ਜੰਮਣ ਮਰਨ ਦੇ ਦੁੱਖ, ਅਵਿਦਿਆ ਆਦਿ ਦੀਆਂ ਦਰਦ ਪੀੜਾਂ ਇੱਕ ਖਿੰਨ ਵਿੱਚ ਹੀ ਨਿਵਰਤ ਨਾਸ ਕਰ ਦਿਓ। ਮਾਤ ਪਿਤਾ ਸੁਆਮ ਸੱਜਣ ਸਭ ਜਗਤ ਬਾਲ ਗੋਪਾਲਾ।
ਹੇ ਮਹਾਰਾਜ ਜੀ, ਤੂੰ ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣ ਕਰਕੇ ਸਭਨਾਂ ਦਾ ਮਾਤਾ ਪਿਤਾ ਰੂਪ ਹੈ। ਪਿਤਾ ਨਿਮਿਤ ਕਾਰਨ ਹੁੰਦਾ ਤੇ ਮਾਤਾ ਉਪਾਦਾਨ ਕਾਰਨ ਹੁੰਦੀ ਹੈ। ਜਿਵੇਂ ਮੱਕੜੀ ਦਾ ਸਥੂਲ ਸਰੀਰ ਉਪਾਦਾਨ ਕਾਰਨ ਹੈ ਤੇ ਸੂਖਮ ਸਰੀਰ ਨਿਮਿਤ ਕਾਰਨ ਹੈ। ਜਦੋਂ ਅੰਦਰ ਸੰਕਲਪ ਉਠਾਉਂਦੀ ਹੈ ਤਾਂ ਸੂਖਮ ਸਰੀਰ ਵਿੱਚੋਂ ਜਾਲਾ ਪੈਦਾ ਕਰਦੀ ਹੈ। ਇਉਂ ਤੂੰ ਅਭਿੰਨ ਨਿਮਿਤ ਉਪਾਦਾਨ ਕਾਰਨ ਕਰਕੇ ਸਾਰੇ ਜਗਤ ਦਾ ਮਾਤਾ ਪਿਤਾ ਰੂਪ ਹੈ, ਸਭਨਾਂ ਦਾ ਸੁਆਮ ਮਾਲਕ ਤੇ ਸੱਜਣ ਮਿੱਤਰ ਰੂਪ ਹੈ। ਸਾਰਾ ਜਗਤ ਸੰਸਾਰ ਹੀ ਤੇਰਾ ਬਾਲ ਗੋਪਾਲਾ ਪਿਆਰਾ ਬੱਚਾ ਹੈ। ਹੇ ਗੋਪਾਲ, ਸਾਰਾ ਜਗਤ ਹੀ ਬਾਲ ਬੱਚਿਆਂ ਦੀ ਨਿਆਈ ਹੈ ਤੇ ਤੂੰ ਇਹਨਾਂ ਦਾ ਪਾਲਕ ਹੈ। ਜੋ ਸਰਣ ਆਵੈ ਗੁਣ ਨਿਧਾਨ ਪਾਵੈ, ਸੋ ਬਹੁੜ ਜਨਮ ਨ ਮਰਤਾ। ਹੇ ਮਹਾਰਾਜ ਜੀ, ਜਿਹੜਾ ਤੇਰੀ ਸਰਣ ਓਟ ਵਿੱਚ ਆਉਂਦਾ ਹੈ ਉਹ ਗੁਣਾਂ ਦਾ ਨਿਧਾਨ ਖਜ਼ਾਨਾ ਸਮੁੰਦਰ ਭਾਵ ਤੈਨੂੰ ਪਾਉਂਦਾ ਹੈ। ਉਹ ਬਹੁੜ ਮੁੜ ਕੇ ਜਨਮ ਮਰਤਾ ਜੰਮਦਾ ਮਰਦਾ ਨਹੀਂ ਹੈ। ਬਿਨਵੰਤ ਨਾਨਕ ਦਾਸ ਤੇਰਾ, ਸਭ ਜੀਅ ਤੇਰੇ ਤੂੰ ਕਰਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਬੇਨਤੀ ਪੂਰਵਕ ਕਥਨ ਕਰ ਰਹੇ ਹਨ, ਹੇ ਮਹਾਰਾਜ, ਮੈਂ ਤੇਰਾ ਦਾਸ ਸੇਵਕ ਹਾਂ ਅਤੇ ਸਾਰੇ ਜੀਵ ਜੰਤ ਤੇਰੇ ਪੈਦਾ ਕੀਤੇ ਹੋਏ ਹਨ। ਤੂੰ ਆਪ ਹੀ ਸਭ ਕੁਝ ਕਰਨ ਵਾਲਾ ਹੈ। ਆਠ ਪਹਿਰ ਹਰ ਧਿਆਈਐ RAM, ਮਨ ਇੱਛ ਅੜਾ ਫਲ ਪਾਈਐ RAM। RAM ਤੋਂ ਭਾਵ ਹੇ ਭਾਈ, ਅੱਠੇ ਪਹਿਰ ਭਾਵ ਰਾਤ ਦਿਨ ਮਨ ਵਿੱਚ ਭਾਵਨਾ ਧਾਰ ਕੇ ਹਰੀ ਵਾਹਿਗੁਰੂ ਜੀ ਨੂੰ ਧਿਆਉਣਾ ਕਰੀਏ। RAM ਤੋਂ ਭਾਵ ਹੇ ਭਾਈ, ਤਦੋਂ ਮਨ ਇੱਛੇੜਾ ਮਨ ਭਾਉਂਦਾ ਫਲ ਪਾ ਲਈਦਾ ਹੈ। ਮਨ ਇੱਛ ਪਾਈਐ ਪ੍ਰਭ ਧਿਆਈਐ, ਮਿਟਹਿ ਜਮ ਕੇ ਤਰਾਸਾ। ਜੇ ਪ੍ਰਭੂ ਪਰਮੇਸ਼ਰ ਨੂੰ ਧਿਆਉਣਾ ਕਰੀਏ ਤਾਂ ਮਨ ਦੀ ਸਾਰੀ ਇੱਛਾ ਪਾ ਲਈਦੀ ਹੈ ਅਤੇ ਜਮਦੂਤਾਂ ਦੇ ਤਰਾਸਾ ਡਰ ਮਿਟ ਜਾਂਦੇ ਹਨ। ਜੰਮਣ ਮਰਨ ਜਮਾਨੇ ਦੇ ਡਰ ਵੀ ਮਿਟ ਜਾਂਦੇ ਆ। ਗੋਬਿੰਦ ਗਾਇਆ ਸਾਧ ਸੰਗਾਇਆ ਭਈ ਪੂਰਨ ਆਸਾ। ਜਿਨ੍ਹਾਂ ਨੇ ਸਾਧ ਮਹਾਤਮਾ ਜਨਾਂ ਦੇ ਸੰਗਾਇਆ ਸੰਗ ਭਾਵ ਸਾਧ ਸੰਗਤ ਵਿੱਚ ਮਿਲ ਕੇ ਗੋਬਿੰਦ ਪਰਮੇਸ਼ਰ ਦੇ ਜਸ ਨੂੰ ਗਾਇਨ ਕੀਤਾ ਹੈ, ਉਹਨਾਂ ਦੀ ਸਾਰੀ ਇੱਛਾ ਪੂਰੀ ਹੋ ਗਈ ਹੈ। ਤਜ ਮਾਨ ਮੋਹ ਵਿਕਾਰ ਸਗਲੇ, ਪ੍ਰਭੂ ਕੈ ਮਨ ਭਾਈਐ। ਹੇ ਭਾਈ, ਆਪਣੇ ਅੰਦਰੋਂ ਮਾਨ ਹੰਕਾਰ ਮੋਹ ਆਦਿ ਸਾਰੇ ਵਿਕਾਰ ਛੱਡ ਕਰਕੇ ਪਰਮੇਸ਼ਰ ਦੇ ਮਨ ਹਿਰਦੇ ਵਿੱਚ ਭਾਈਦਾ ਹੈ। ਬਿਨਵੰਤ ਨਾਨਕ ਦਿਨਸ ਰੈਣੀ, ਸਦਾ ਹਰ ਹਰ ਧਿਆਈਐ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਇਸ ਕਰਕੇ ਦਿਨ ਰਾਤ ਭਾਵ ਦਿਨ ਰੈਣੀ, ਦਿਨ ਰਾਤ ਹਮੇਸ਼ਾ ਹਰੇ ਭਰੇ ਕਰਨ ਵਾਲੇ ਹਰੀ ਨੂੰ ਮਨ ਦੀ ਭਾਵਨਾ ਨਾਲ ਧਿਆਉਣਾ ਕਰੀਏ। ਦਰ ਵਾਜਹਿ ਅਨਹਦ, ਦਰ ਵਾਜਹਿ ਅਨਹਤ ਵਾਜੇ RAM, ਘਟ ਘਟ ਹਰ ਗੋਬਿੰਦ ਗਾਜੇ RAM। ਹੇ ਭਾਈ, ਗੁਰਮੁਖ ਜਨਾਂ ਦੇ ਹਿਰਦੇ ਵਿੱਚ ਗੁਰਮੁਖ ਜਨਾਂ ਦੇ ਹਿਰਦੇ ਵਿੱਚ ਅੰਦਰ ਅਨਹਤ ਨਾਸ਼ ਤੋਂ ਰਹਿਤ ਸਤਿ ਨਾਮ ਰੂਪੀ ਵਾਜੇ ਵੱਜਦੇ ਰਹਿੰਦੇ ਹਨ। ਰਾਮ ਤੋਂ ਭਾਵ ਹੇ ਭਾਈ, ਉਹਨਾਂ ਨੂੰ ਘਟਾਂ ਘਟਾਂ ਚਾਰੇ ਖਾਣੀਆਂ ਦੇ ਘਟਾਂ ਵਿੱਚ ਵਿਆਪਕ ਹਰੇ ਭਰੇ ਕਰਨ ਵਾਲਾ ਗੋਬਿੰਦ ਪਰਮੇਸ਼ਰ ਗਾਜੇ ਪ੍ਰਗਟ ਹੋ ਆਉਂਦਾ ਹੈ। ਗੋਵਿੰਦ ਗਾਜੇ ਸਦਾ ਬਿਰਾਜੇ ਅਗਮ ਅਗੋਚਰ ਊਚਾ। ਗੁਰਮੁਖ ਜਨਾਂ ਨੂੰ ਪਰਮੇਸ਼ਰ ਐਸਾ ਪ੍ਰਗਟ ਹੁੰਦਾ ਹੈ ਕਿ ਉਹਨਾਂ ਦੇ ਹਿਰਦੇ ਨੂੰ ਆਪਣਾ takht ਜਾਣ ਕੇ ਹਮੇਸ਼ਾ ਉੱਥੇ ਹੀ ਬਿਰਾਜਣ ਲੱਗ ਜਾਂਦਾ ਹੈ। ਉਹ ਪਰਮੇਸ਼ਰ ਅਗਮ ਗਮਤਾ ਤੋਂ ਰਹਿਤ, ਅਗੋਚਰ, ਇੰਦਰੀਆਂ ਦੇ ਅਵਿਸ਼ੇ ਤੇ ਤਿੰਨਾਂ ਗੁਣਾਂ ਤੋਂ ਅਤੀਤ ਰੂਪ ਸਭ ਤੋਂ ਉੱਚਾ ਹੈ। ਗੁਣ ਬੇਅੰਤ ਕਿਛ ਕਹਿਣ ਨ ਜਾਈ, ਕੋਇ ਨ ਸਕੈ ਪਹੂਚਾ। ਉਸ ਪਰਮੇਸ਼ਰ ਦੇ ਬੇਅੰਤ, ਅੰਤ ਤੋਂ ਰਹਿਤ ਅਨੰਤ ਗੁਣ ਹਨ। ਕੁਝ ਭਾਵ ਤੁਛ ਮਾਤਰ ਵੀ ਕਹੇ ਨਹੀਂ ਜਾਂਦੇ, ਕੋਈ ਵੀ ਉਸ ਦੇ ਬਰਾਬਰ ਪਹੁੰਚ ਨਹੀਂ ਸਕਦਾ। ਆਪ ਉਪਾਏ ਆਪ ਪ੍ਰਤਪਾਲੇ, ਜੀਅ ਜੰਤ ਸਭ ਸਾਜੇ। ਪਰਮੇਸ਼ਰ ਆਪ ਹੀ ਸਾਰੇ ਸੰਸਾਰ ਨੂੰ ਉਪਾਏ ਪੈਦਾ ਕਰਦਾ ਹੈ, ਆਪ ਹੀ ਸਭਨਾਂ ਦੇ ਪ੍ਰਤਪਾਲੇ, ਪ੍ਰਤ ਤਾਈਂ ਪਾਲੇ ਪਾਲਣਾ ਕਰਦਾ ਹੈ ਅਤੇ ਜੀ ਜੰਤ ਛੋਟੇ ਵੱਡੇ ਜੀਵ ਸਾਰੇ ਉਸੇ ਦੇ ਹੀ ਸਾਜਣਾ ਕੀਤੇ ਹਨ। ਬਿਨਵੰਤ ਨਾਨਕ ਸੁਖ ਨਾਮ ਭਗਤੀ ਦਰ ਵੱਜਹਿ ਅਨਹਦ ਵਾਜੇ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਹਨ ਕਿ ਨਾਮੀ ਦੇ ਨਾਮ ਦੁਆਰਾ ਕੀਤੀ ਭਗਤੀ ਵਿੱਚ ਸੁਖ ਪ੍ਰਾਪਤ ਹੁੰਦਾ ਹੈ ਅਤੇ ਹਿਰਦੇ ਅੰਦਰ ਹੱਦ ਤੋਂ ਰਹਿਤ ਇੱਕ ਰਸ ਸਤਿ ਨਾਮ ਰੂਪੀ ਵਾਜੇ ਪ੍ਰਗਟ ਹੋ ਆਉਂਦੇ ਹਨ। Waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।